ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਹੁਣ ਅੱਜ ਹੈਗੀ ਹੌਲੀਡੇ ਜਪਜੋਤ ਸਿੰਘ ਬਰਾੜ ਨੂੰ, ਐਂਡ ਜਪਜੋਤ ਸਿੰਘ ਬਰਾੜ ਨਹਾ ਧੋ ਕੇ ਬਿਲਕੁਲ ਰੈਡੀ ਕਰਤਾ ਆਪਾਂ। ਐਂਡ ਹੁਣ ਆਪਾਂ ਇਹਨੂੰ ਬ੍ਰੇਕਫਾਸਟ ਕਰਵਾਉਂਦੇ ਹਾਂ, ਕਿਉਂਕਿ ਰੂਟੀਨ ਇਹਦਾ ਉਹੀ ਰੱਖੀ ਹੈ, ਕੋਸ਼ਿਸ਼ ਇਹੀ ਹੈ ਮੇਰੀ ਹੁੰਦੀ ਹੈ। ਸੋ ਆਪਾਂ ਹੁਣ ਇਹਨੂੰ ਬ੍ਰੇਕਫਾਸਟ ਕਰਵਾਉਂਦੇ ਹਾਂ ਐਂਡ ਬ੍ਰੇਕਫਾਸਟ ਬਣਾਉਂਦੇ ਐਂਡ ਇਸ ਤੋਂ ਬਾਅਦ ਇਹਨੂੰ ਕਰਵਾਉਂਦੇ ਹਾਂ। ਲਓ ਜੀ, ਜਪਜੋਤ ਸਿੰਘ ਬਰਾੜ ਦਾ ਬ੍ਰੇਕਫਾਸਟ ਰੈਡੀ ਕਰਕੇ ਤੇ ਖਵਾਉਣੇ ਪਿਆਉਣੇ ਆ, ਫਿਰ ਇਹ ਪਲੇ ਕਰਦਾ ਰਹੂਗਾ, ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਤੇ ਧੂੜ ਮਿੱਟੀ ਹਨੇਰੀ ਜੀ ਅੱਜ ਵਗੀ ਜਾਂਦੀ ਹੈ, ਕਿਣ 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 ਜਿਹਾ ਉੱਡੀ ਫਿਰਦੀ ਆ, ਬੁਰੀ ਹਾਲ। ਉਧਰੋਂ ਮੱਖੀਆਂ ਨੇ ਲਹੂ ਪੀ ਲਿਆ ਸੱਚੀ, ਮੱਖੀਆਂ ਬਹੁਤ ਵੱਧ ਗਈਆਂ। ਜਿਵੇਂ ਜਿਵੇਂ ਗਰਮੀ ਹੋਈ ਜਾਂਦੀ, ਮੱਖੀਆਂ ਮਰਦੀਆਂ ਤਾਂ ਕਾਹਤੋਂ ਆ, ਵਧੀ ਜਾਂਦੀਆਂ ਸਗੋਂ। ਮਾੜੀ ਮਾੜੀ ਚੀਜ਼ ਤੇ ਆਏ ਬਈ ਜਾਂਦੀਆਂ, ਬੁਰੇ ਹੀ ਹਾਲ ਹੋਏ ਪਏ ਮੱਖੀਆਂ ਨਾਲ ਵੀ। ਹੁਣ ਤਾਂ ਖੁੱਲੇ ਘਰਾਂ ਦਾ ਕੋਈ ਹਾਲ ਚਾਲ ਨਹੀਂਗਾ, ਮੱਖੀਆਂ, ਧੂੜ, ਕਣ, ਮਿੱਟੀ ਸਭ ਇੱਥੇ ਹੀ ਆਉਂਦਾ, ਹੋਰ ਕਿਤੇ ਨਹੀਂ ਜਾਂਦਾ। ਤੇ ਲਓ ਜੀ, ਹੁਣ ਆਪਾਂ ਤਵਾ ਵਾਸ਼ ਕਰਦੇ ਹਾਂ ਤੇ ਰੋਟੀ ਜੱਪਾ ਵੀ ਬਣਾਉਂਦੇ ਹਾਂ। ਮੈਂ ਆ ਸੱਚ ਜਪਜੋਤ ਸਿੰਘ ਬਰਾੜ ਨੂੰ ਨਾ ਅੱਜ ਸਵੇਰ ਸਵੇਰ ਉੱਠਦਿਆਂ ਸਾਰ ਮੈਂ ਵਿਖਾਨੀ ਬੇਟਾ, ਮੈਂ ਵਿਖਾਨੀ, ਰੁਕ ਜਾ ਰੁਕ ਜਾ, ਮੈਂ ਵਿਖਾਨੀ। ਲਓ ਜੀ, ਨੂੰ ਅੱਜ ਉੱਠਦਿਆਂ ਸਾਰ ਨਿਊ ਗਿਫਟ ਮਿਲਿਆ ਇਸਕੇ ਪਾਪਾ ਸੇ। ਦੇਖੋ ਜੀ, ਇਹਦੇ ਪਾਪਾ ਨੇ ਇਹਨੂੰ ਰਿਮੋਟ ਵਾਲੀ ਕਾਰ ਲਿਆ ਕੇ ਦਿੱਤੀ ਰਾਤ ਨੂੰ। Thank you ਬੋਲੋ ਪਾਪਾ ਜੀ ਨੂੰ ਵੀਡੀਓ ਵਿੱਚ ਬੇਟਾ।
Thank you, Papa.
Thank you, okay ਬੇਟਾ ਜੀ। ਇਸਕੇ ਪਾਪਾ ਨੇ ਰਾਤ ਨੂੰ ਨਾ ਇਹਨੂੰ ਲਿਆ ਕੇ ਦਿੱਤਾ ਸੀ ਗਿਫਟ, ਕਿਉਂਕਿ ਇਹਨੇ ਨਾ ਮੰਗਿਆ ਸੀ ਫੋਨ ਤੇ ਕਿ ਪਾਪਾ ਮੈਨੂੰ ਕੁਛ ਲੈ ਕੇ ਦਿਓ। ਉਹ ਵੇਖੋ ਐਦਾਂ ਭੱਜਦੀ ਆ। ਫਿਰ ਪਾਪਾ ਨੇ ਰਾਤ ਨੂੰ ਲੈ ਕੇ ਰੱਖ ਦਿੱਤੀ ਸੀ। ਸਵੇਰ ਇਹ ਨਾ ਰਾਤ ਨੂੰ ਸਾਢੇ ਸੱਤ ਹੀ ਸੋ ਗਿਆ ਸੀ, ਇਸ ਕਰਕੇ ਸਵੇਰ ਮਿਲੀ ਇਹਨੂੰ ਗਿਫਟ। ਵਾਓ, ਸੋਹਣੀ ਬਹੁਤ ਹੈ ਨਾ ਜੋਤ? ਸੋਹਣੀ ਬਹੁਤ ਹੈ ਜੋਤ। ਰਿਮੋਟ ਵਾਲੀ ਮੰਗਦਾ ਸੀਗਾ, ਰਿਮੋਟ ਵਾਲੀ ਲਿਆਤੀ। ਬੋਲੋ thank you ਪਾਪਾ ਜੀ। ਓਕੇ ਬੇਟਾ। ਲਓ ਜੀ, ਅੱਜ ਤਾਂ ਜਪ ਜੋਤ ਦੀ ਤਾਂ ਲਾਟਰੀ ਹੈ। ਲਾਟਰੀ ਵਾਲੀ ਗੱਲ ਹੋ ਜਾਂਦੀ ਜਦੋਂ ਸਵੇਰੇ ਸਵੇਰੇ ਆਪਾਂ ਨੂੰ ਜਦੋਂ ਸਵੇਰੇ ਸਵੇਰੇ ਆਪਾਂ ਨੂੰ ਗਿਫਟ ਮਿਲ ਜੇ, ਲਾਟਰੀ ਤੋਂ ਵੱਧ ਵਾਲੀ ਗੱਲ ਨਹੀਂ ਹੁੰਦੀ। ਸੋ ਇਹਨੂੰ ਸਵੇਰ ਸਵੇਰ ਹੀ ਗਿਫਟ ਮਿਲ ਗਿਆ ਕਾਰ, ਕਿਉਂਕਿ ਰਾਤ ਨੂੰ ਲਿਆਂਦਾ ਸੀ ਤੇ ਇਹ ਸੁੱਤਾ ਪਿਆ ਸੀ ਹਨਾ। ਰਾਤ ਨੂੰ ਲਿਆਂਦਾ ਸੀ I think ਜਦੋਂ ਆਇਆ, ਤੇ ਇਹਦੀ ਨੋਟ ਇੱਕ ਬੁੱਕ ਲੈ ਕੇ ਆਉਣ ਵਾਲੀ ਸੀ, ਨੋਟਬੁੱਕ ਉਹ ਲੈ ਕੇ ਆਉਂਦੀ ਆ। ਤੇ ਫਿਰ ਕੀ ਹੋਇਆ, ਇਹ ਸੁੱਤਾ ਪਿਆ ਸੀ, ਫਿਰ ਇੱਦਾਂ ਹੀ ਰੱਖਦੀ ਮੈਂ ਰਾਤ ਨੂੰ, ਸੁਬਾਹ ਉੱਠਦਿਆਂ ਸਾਰ ਦਿੱਤੀ। ਬੜਾ ਮਜ਼ਾ ਆਇਆ ਇਹਨੂੰ, ਖੁਸ਼ ਬਹੁਤ ਹੋਇਆ ਜਪਜੋਤ ਸਿੰਘ ਬਰਾੜ ਅੱਜ ਬਹੁਤ ਖੁਸ਼ ਹੋਇਆ ਨਾ, ਹਨਾ ਜੋਤ? ਬਹੁਤ ਖੁਸ਼ ਹੋਇਆ ਤੂੰ। ਉਹ ਬਰਾੜ ਬਰਾੜ ਕਦੇ ਕਦੇ ਰਿਪਲਾਈ ਵੀ ਨਹੀਂ ਕਰਦਾਗਾ, ਕਦੇ ਕਦੇ ਬਰਾੜ ਬੋਲਦਾ ਵੀ ਨਹੀਂ ਕਿਸੇ ਨਾਲ। ਬਰਾੜ ਸਾਹਿਬ ਦਾ ਬਣੂਗਾ ਫੇਵਰੇਟ ਪਰੌਂਠਾ। ਹਾਏ, ਇੰਨੀ ਹਨੇਰੀ ਚੱਲੀ ਜਾਂਦੀ ਹੈ, ਤਾਂ ਬੁਰੇ ਹਾਲ ਹੋਏ ਪਏ ਆ। ਅੱਛਾ, ਫਿਨਿਸ਼ ਹੋਇਆ ਪਿਆ।
ਬੜੀ ਨੇਰ ਚੱਲੀ ਜਾਂਦਾ, ਬੁਰੇ ਹਾਲ ਹੋ ਜਾਂਦੇ ਆ। ਕੋਈ ਫਾਇਦਾ ਨਹੀਂ ਐ ਲੱਗਦਾ ਨੇਰ ਦੇ ਵਿੱਚ ਤਾਂ ਨਾ ਨਾ ਕੋਈ ਕੱਪੜੇ ਧੋਣ ਦਾ ਫਾਇਦਾ ਤੇ ਨਾ ਕੋਈ ਸੋ ਕੰਮ ਕਰਨ ਦਾ ਸਵਾਦ ਆਉਂਦਾ, ਬਿਲਕੁਲ ਬੇਕਾਰ ਦਿਨ ਲੱਗਦੇ ਆ। ਸਵੇਰ ਦੀ ਚੱਲਦੀ ਜਾਂਦੀ ਹਨੇਰੀ। ਹੁਣ ਮੈਂ ਇਸ ਤੋਂ ਬਾਅਦ ਤੁਹਾਨੂੰ ਸਿੱਧਾ ਮਿਲੂੰਗੀ ਜਦੋਂ ਵਲੌਗ ਹੁਣ ਸਟਾਰਟ ਕਰਤਾ ਆਪਾਂ, ਇਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਮਿਲੂੰ ਸਿੱਧਾ। ਟਿਊਸ਼ਨ ਪੜ੍ਹਾਉਣੀ ਮੈਂ, ਟਿਊਸ਼ਨ ਪੜ੍ਹਾ ਕੇ ਉਸ ਤੋਂ ਬਾਅਦ ਮਿਲਾਂਗੀ ਮੈਂ, ਠੀਕ ਹੈ ਜੀ। ਅੱਠ ਵਜੇ ਬੱਚੇ ਆਉਣਗੇ, ਅੱਠ ਤੋਂ ਦਸ ਟਿਊਸ਼ਨ ਪੜ੍ਹਾ ਕੇ ਉਸ ਤੋਂ ਬਾਅਦ ਮਿਲਾਂਗੇ ਤੁਹਾਨੂੰ ਹੁਣ ਆਪਾਂ ਸਿੱਧਾ। ਲਓ ਜੀ।
ਤੇ ਲਓ ਜੀ, ਆਪਾਂ ਇੱਥੇ ਪਹੁੰਚ ਗਏ ਹਾਂ ਮਾਸੀ ਜੀ ਘਰ ਐਂਡ ਇਹ ਨਾਨੀ ਜੀ ਬੈਠੇ ਨੇ ਐਂਡ ਇਹ ਦਾਦੀ ਜੀ ਬੈਠੇ ਨੇ, ਮਤਲਬ ਗੁਰਬਾਜ ਦੇ ਦਾਦੀ ਜੀ। ਐਂਡ ਅਸੀਂ ਆ ਕੇ ਤੇ ਬਸ ਇੱਥੇ ਬੈਠੇ ਹਾਲ ਚਾਲ ਪੁੱਛਿਆ ਐਂਡ ਉਸ ਤੋਂ ਬਾਅਦ ਨਾ ਦਾਦੀ ਜੀ ਨਾਟਕ ਦੇਖ ਰਹੇ ਸੀ। ਫਿਰ ਮੈਨੂੰ ਤੁਹਾਨੂੰ ਪਤਾ ਅੱਖਾਂ ਦੁਖਣ ਲੱਗ ਜਾਂਦੀਆਂ ਟੀਵੀ ਵੱਲ ਦੇਖ ਕੇ, ਫਿਰ ਮੈਂ ਵੀ ਬਾਹਰ ਆ ਗਈ। ਮੰਮੀ ਔਰ ਜਪਜੋਤ ਆਲਰੇਡੀ ਬਾਹਰ ਬੈਠੇ ਸੀਗੇ ਤੇ ਨਾ ਮਾਸੀ ਜੀ ਨਹਾਉਣ ਗਏ ਸੀ ਤੇ ਫਿਰ ਅਸੀਂ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਪੀਤਾ ਤੇ ਫਿਰ ਅਸੀਂ ਆ ਗਏ ਘਰਾਂ ਨੂੰ ਵਾਪਸ।
ਲਓ ਜੀ, ਆਪਾਂ ਆਏ ਸੀ ਮਾਸੀ ਘਰੇ ਤੇ ਹੁਣ ਆਪਾਂ ਥੋੜਾ ਚਿਰ ਘੰਟਾ ਕੁ ਲਾ ਲਿਆ ਤੇ ਗੱਲਾਂ ਬਾਤਾਂ ਕਰ ਲਈਆਂ, ਕਲਿੱਪ ਮੈਂ ਮਾੜੀ ਮੋਟੀ ਲਈ ਹੈ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਵਾਪਸੀ। ਟਾਈਮ ਬਹੁਤ ਹੋ ਗਿਆ, ਸਵਾ ਗਿਆਰਾਂ ਵਜੇ ਦਾ ਹੋ ਗਿਆ। ਆ ਆ ਤੂਤ ਦਾ ਬੂਟਾ ਹੈ, ਤੂਤੀਆਂ ਲੱਗਣਗੀਆਂ ਤੇ ਹਜੇ ਨਹੀਂ ਬਟ ਲੱਗੀਆਂ, ਲੱਗਣਗੀਆਂ ਜਦੋਂ ਲੱਗਣਗੀਆਂ ਮੈਂ ਤੁਹਾਨੂੰ ਦਿਖਾਉਂਗੀ, ਠੀਕ ਹੈ। ਕਣਕ ਆਈ ਪਈ ਹੈ, ਇਹ ਦੇਖੋ
ਐਤਕੀ ਤਾਂ ਫਲ ਬਹੁਤ ਆ।
ਤੂਤੀਆਂ ਦਾ।
ਨਹੀਂ, ਤੂਤੀਆਂ ਹੈ ਨਹੀਂ ਸੀ ਇੰਨੀਆਂ, ਅਮਰੂਦਾਂ ਨੂੰ ਤੇ ਕਿੰਨੂਆਂ ਨੂੰ ਬਹੁਤ ਜ਼ਿਆਦੇ।
ਹੋਰ ਕਾਹਦਾ ਕਹੀਏ ਨੇ? ਅੱਛਾ,
ਇੱਧਰ ਮਨਪ੍ਰੀਤ ਨੂੰ
ਅਬ ਅੱਗੇ ਤਾਂ ਆ ਵੀ ਇੱਥੇ ਬਹੁਤ ਲੱਗਦੇ ਹੁੰਦੇ ਆ।
ਕਰਦੀਆਂ ਨੇ।
ਆ ਮੇਰੇ ਵੱਜਾ, ਮੈਂ ਕਹੀ ਜਾਂਦੀ ਆ।
ਖੁਰਕ ਨਹੀਂ ਹੈਗੀ ਗੀ।
ਆ ਵੇਖੋ ਮੇਰੇ ਵੱਜੀ ਹਈ ਹੋਈ।
ਬਹੁਤ ਹੈ ਮੇਰੇ ਸਾਹ।
ਆਏ ਮੇਰੀ ਬਾਂਹ ਤੇ ਵੱਜਾ ਵੇ, ਕਿੰਨੀ ਹਾਈ ਹੋ ਗਈ। ਆ ਅਮਰੂਦ ਦਾ ਬੂਟਾ। ਤੇ ਚਲੋ ਚੱਲਦੇ ਆ, ਗਰਮੀ ਬਹੁਤ ਹੋ ਗਈ। ਅਸੀਂ ਆਉਂਦੀ ਬਾਕੀ ਪਹਿਲਾਂ ਸਬਜ਼ੀ ਲਈ ਹੈ ਪੇਠੇ ਦੀ, ਪਰ ਪੇਠਾ ਤਾਂ ਸਹੀ। ਹਾਂ, ਉਹ ਤਾਂ ਫਿਰ ਬਾਹਰ ਗਿਆ ਸੀ ਨਾ ਖਾਣ ਪੀਣ ਦੇ ਕਰਕੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਘਰ ਤੇ ਘਰ ਜਾ ਕੇ ਮਿਲਦੇ। ਬਾਏ ਬਾਏ ਕਰੋ ਬੇਟਾ, ਬਾਏ ਬਾਏ ਕਰ ਦੋ ਸਾਰਿਆਂ ਨੂੰ। Bye bye friends. ਚਲੋ ਜੀ, ਚੀਜ਼ ਆਹ ਵੇਖੋ ਇੱਥੇ ਨਾਨੀ ਸਵ- ਨਾਨੀ ਸਵੇਰੇ ਜਾਉ, ਨਾਨੀ ਸਵੇਰੇ ਜਾਣਾ, ਨਾਨੀ ਨੇ ਵਾਪਸ ਜਾਣਾ ਸਵੇਰੇ।
ਚੀਜ਼ੀ ਲੈਣੀ ਹੈ।
ਹਾਂ, ਤਾਂ ਹੀ ਤਾਂ ਮੈਂ ਕਹਿੰਦੀ ਆ ਹੋਊਗਾ ਘੱਟ ਘੱਟ। ਅੱਗੇ ਜਦੋਂ ਨਾਨੀ ਮੁੱਕੀ ਆ ਨਾ, ਉਦੋਂ ਬੀਬੀ ਨੂੰ ਬਲਜੀਤ ਡਾਕਟਰ ਤੋਂ ਦਵਾਈ ਦਵਾਈ ਸੀ, ਉਦੋਂ ਵੀ ਇਹੀ ਪੈਂਦੀ ਸੀ ਇਹ। ਮੈਨੂੰ ਆਖਿਆ ਸੀ ਬਲਜੀਤ ਡਾਕਟਰ ਨੂੰ ਭੇਜ ਦਿੰਦੇ ਆ।
ਕੀ ਕਰਨਾ ਐਵੇਂ ਦਵਾਈਆਂ ਦਵਾਈਆਂ ਦਾ ਕੀ ਕਰ।
ਦੇਖ ਜਾਂਦਾ ਇੱਕ ਵਾਰੀ।
ਹੁਣ ਬਾਏ ਬਾਏ, ਹੁਣ ਅਸੀਂ ਚੱਲੇ ਆਂ ਜੀ। ਨਾਨੀ ਬਾਏ।
ਆਏ ਆ।
ਚਲੋ ਜੀ ਹੁਣ ਆਪਾਂ ਚਲੋ ਜੀ ਹੁਣ ਆਪਾਂ ਚੱਲਦੇ ਘਰ ਨੂੰ ਤੇ ਫਿਰ ਮਿਲਦੇ ਤੁਹਾਨੂੰ ਸਿੱਧਾ ਘਰ ਜਾ ਕੇ, ਠੀਕ ਹੈ ਜੀ। ਲਓ ਜੀ, ਦੇਖੋ ਕਿੰਨਾ ਵੱਡਾ ਪਤੰਗ, ਜਪਜੋਤ ਤੋਂ ਵੀ ਵੱਡਾ ਪਤੰਗ ਹੈ। ਜਪਜੋਤ ਨਾਲੋਂ ਵੀ ਵੱਡਾ ਪਤੰਗ ਆ ਗਿਆ। ਗੁੱਡ ਈਵਨਿੰਗ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Manpreet Brar vlogs ਤੇ। ਤੇ ਬਰਾੜ ਸਾਹਿਬ ਜਪਜੋਤ ਸਿੰਘ ਬਰਾੜ ਅੰਦਰੋਂ ਹੀ ਆਇਆ ਮੇਰੇ ਕੋਲ। ਤੇ ਹੁਣ ਤੇ ਹੁਣ ਆਪਾਂ ਬਣਾਉਣੀ ਆ ਸਬਜ਼ੀ ਐਂਡ ਟਾਈਮ ਹੋ ਗਿਆ ਸਾਢੇ ਪੰਜ ਕਿ ਸਵਾ ਪੰਜ ਦਾ ਹੋ ਗਿਆ, ਮੈਂ ਗੌਰ ਨਹੀਂ ਕਰੀ ਕਿੰਨਾ, ਮੈਂ ਦੇਖਿਆ ਨਹੀਂ ਕਿੰਨਾ ਟਾਈਮ ਹੋ ਗਿਆ ਤੇ ਟਾਈਮ ਹੋ ਗਿਆ ਵਾਹਵਾ। ਤੇ ਆਪਾਂ ਸਬਜ਼ੀ ਬਣਾਉਣੀ ਹੈ ਪੇਠੇ ਦੀ। ਪੇਠੇ ਦੀ ਸਬਜ਼ੀ ਸ਼ੇਅਰ ਕਰਦੇ ਆ ਤੁਹਾਡੇ ਨਾਲ। ਅੱਜ ਪੇਠਾ ਬਣਾਵਾਂਗੇ, ਟੇਸਟੀ ਬਹੁਤ ਬਣਦਾ ਪੇਠਾ ਵੀ। ਤੇ ਲਓ ਜੀ, ਤੇਲ ਹੋ ਗਿਆ ਗਰਮ। ਉਹ ਹੈ ਨਹੀਂ ਹਨਾ, ਪਿਆਜ਼ ਘੱਟ ਆ। ਪਿਆਜ਼ ਤੇ ਇੱਕ ਅੱਧਾ ਹੀ ਪਿਆਜ਼ ਇਹ ਚ ਵਾਹਵਾ ਪੈਂਦੇ ਹੁੰਦੇ ਆ ਤੇ ਪਿਆਜ਼ ਘੱਟ ਨੇ। ਪਿਆਜ਼ਾਂ ਨਾਲ ਬਹੁਤ ਟੇਸਟੀ ਜ਼ਿਆਦਾ ਲੱਗਦਾ। ਪਿਆਜ਼ ਮੇਰੇ ਅੱਜ ਘੱਟ ਨੇ, ਲੈ ਕੇ ਆਉਣ ਵਾਲੇ ਨੇ, ਪਿਆਜ਼ ਥੋੜੇ ਨੇ। ਲਓ ਜੀ, ਜੀਰਾ ਪਾ ਕੇ ਤੇਲ 'ਚ ਨਾਲ ਦੀ ਨਾਲ ਪਾਤਾ ਆਪਾਂ ਪਿਆਜ਼, ਠੀਕ ਹੈ ਜੀ। ਪਿਆਜ਼ਾਂ ਨੂੰ ਭੁੰਨਾਂਗੇ ਆਪਾਂ। ਲਓ ਜੀ, ਟਮਾਟਰ ਆਪਣੇ ਗਲਨੇ ਸਟਾਰਟ ਹੋ ਗਏ, ਦੇਖੋ ਗਲੇ ਵਾਂਗੂ ਹੀ ਆ ਸਮਝ ਲਓ ਤੁਸੀਂ, ਦੇਖੋ ਪੀਸੀ ਜਾਂਦੇ ਨਾ। ਨਾਲ ਹੀ ਪਾਵਾਂਗੇ ਹੁਣ ਆਪਾਂ ਪੇਠਾ। ਹਰੇਕ ਏਰੀਏ ਦੇ ਵਿੱਚ ਅਲੱਗ-ਅਲੱਗ ਕਹਿੰਦੇ ਨੇ, ਕੋਈ ਇਹਨੂੰ ਹਲਵਾ ਵੀ ਕਹਿੰਦੇ ਨੇ ਪੇਠੇ ਨੂੰ।
ਤੇ ਆਪਣੇ ਇੱਧਰ ਪੇਠੇ ਹੀ ਕਹਿੰਦੇ ਨੇ, ਹਲਵਾ ਤਾਂ ਆਪਣੇ ਪ੍ਰਸ਼ਾਦ ਨੂੰ ਕਹਿ ਦਿੰਦੇ ਨੇ, ਬਟ ਏਰੀਏ ਦੇ ਹਿਸਾਬ ਨਾਲ ਹਰੇਕ ਚੀਜ਼ ਦੀ ਬੋਲੀ ਦਾ ਵੀ ਫਰਕ ਹੁੰਦਾ। ਸੋ ਉਸੇ ਪ੍ਰਕਾਰ ਇਹਨੂੰ ਹਲਵਾ ਵੀ ਕਿਹਾ ਜਾਂਦਾ। I think ਲੁਧਿਆਣੇ ਵਾਲੇ ਪਾਸੇ ਸ਼ਾਇਦ, ਨਹੀਂ ਪਤਾ ਨਹੀਂ ਖੰਨੇ ਵਾਲੇ ਖੰਨੇ ਵਾਲੇ ਪਾਸੇ, ਮੈਨੂੰ ਇੰਨਾ ਨਹੀਂ ਯਾਦ, ਬਟ ਇੱਕ ਪਾਸੇ ਇਹਨੂੰ ਹਲਵਾ ਵੀ ਬੋਲਿਆ ਜਾਂਦਾ। ਲਓ ਜੀ, ਇਹਨੂੰ ਹੁਣ ਆਪਾਂ ਨਾ ਢੱਕ ਕੇ ਰੱਖ ਦਾਂਗੇ, ਠੀਕ ਹੈ ਜੀ। ਇਹਨੂੰ ਸਿਮ ਤੇ ਢੱਕ ਕੇ ਰੱਖ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਣਾ ਪਪੀਤਾ ਕੱਟਤਾ ਮੰਮੀ ਨੇ ਤੇ ਆਪਾਂ ਹੁਣ ਪਪੀਤਾ ਖਾਂਦੇ ਆ। ਨਿੰਬੂ ਛਿੜਕ ਕੇ ਖਾਂਦੀ ਹਾਂ ਮੈਂ ਪਪੀਤਾ। ਕੌਣ ਕੌਣ ਨਿੰਬੂ ਪਾ ਕੇ ਖਾਂਦਾ ਪਪੀਤਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ। ਮੈਂ ਤਾਂ ਬਿਨਾਂ ਜੇ ਨਿੰਬੂ ਨਾ ਨਾ ਹੋਵੇ ਮੈਂ ਪਪੀਤਾ ਨਹੀਂ ਖਾਂਦੀ, ਪਤਾ ਨਹੀਂ ਕਿਉਂ, ਮੈਨੂੰ ਤਾਂ ਨਿੰਬੂ ਨਾਲ ਹੀ ਟੇਸਟੀ ਲੱਗਦਾ। ਕਮੈਂਟ ਕਰਕੇ ਦੱਸਿਓ ਕੌਣ ਕੌਣ ਮੇਰੇ ਤਰ੍ਹਾਂ ਨਿੰਬੂ ਪਾ ਕੇ ਖਾਂਦਾ, ਤੇ ਜੇ ਕੋਈ ਨਹੀਂ ਖਾਂਦਾ ਉਹ ਟਰਾਈ ਕਰਕੇ ਦੇਖਿਓ ਜੇ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਨਾਲ ਛਿੜਕਾਂਗੇ, ਦੇਖੀ ਚੱਲੋ ਤੁਸੀਂ। ਨਾਲ ਨਾ ਮੈਂ ਜਿਹੜਾ ਨਮਕ ਆ ਮਿਕਸ ਜਿਹਾ ਆਪਣਾ, ਉਹਨੂੰ ਥੋੜਾ ਥੋੜਾ ਕਰਾਂਗੇ, ਛਿੜਕਾਂਗੇ, ਬੜਾ ਟੇਸਟੀ ਬਣ ਜੂਗਾ। ਸੱਚੀ ਬਹੁਤ ਟੇਸਟੀ ਬਣ ਜਾਂਦਾ ਇਹਦੇ ਨਾਲ। ਹੁਣ ਮੈਂ ਓਨਾ ਚਿਰ ਸਬਜ਼ੀ ਬਣ ਜੂਗੀ, ਮੈਂ ਆਪਦਾ ਬੈਠ ਕੇ ਖਾਣੀ ਪਪੀਤਾ। ਲਓ ਜੀ, ਟਾਈਮ ਹੋ ਗਿਆ ਟਾਈਮ ਹੋ ਗਿਆ ਛੇ ਵਜੇ ਦਾ। ਟਿਊਸ਼ਨ ਨਾ ਮੈਂ ਸੁਬਹ ਪੜ੍ਹਾ ਲਈ ਸੀ, ਛੁੱਟੀ ਸੀ ਨਾ ਕਿ। ਲਓ ਜੀ, तो सब्जी का हाल चाल दिखाते हैं तुम लोगों को, हम सब्जी का हाल दिखाते हैं जी। देखो मेरी सब्जी कितनी डिलीशियस, ਦੇਖੋ ਹਲਕਾ ਹਲਕਾ ਮੈਸ਼ ਕਰੋ। ਹੁਣ ਇਹਦੇ ਚ ਮਸਾਲੇ ਪਾਵਾਂਗੇ ਆਪਾਂ, ਕਿਉਂਕਿ ਨਮਕ ਤਾਂ ਆਪਾਂ ਪਾ ਲਿਆ, ਠੀਕ ਹੈ ਜੀ। ਜਿਨ੍ਹਾਂ ਲਈ ਹਲਵਾ ਹੈ ਉਹਨਾਂ ਲਈ ਹਲਵਾ ਤਿਆਰ ਹੋ ਜਾਊਗਾ, ਜਿਹੜੇ ਸਾਡੇ ਵਰਗੇ ਭੈਣ ਭਾਈ ਪੇਠੇ ਵਾਲੇ ਉਹਨਾਂ ਲਈ ਪੇਠਾ ਰੈਡੀ ਹੋ ਜਾਊਗਾ। ਮਸਾਲੇ ਪਾਉਣੇ ਆਪਾਂ ਇਹ 'ਚ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ ਜੀ, ਠੀਕ ਹੈ ਜੀ। ਇਹ 'ਚ ਪਾਵਾਂਗੇ ਨਮ ਮਿਰਚਾਂ, ਥੋੜ੍ਹੀ ਜਿਹੀ ਮਿਰਚ ਹੋਰ ਪਾ ਲੈਂਦੇ ਹਾਂ, ਤੇ ਨਾਲ ਹੀ ਪਾਵਾਂਗੇ ਇਹ 'ਚ ਮਸਾਲਾ, ਠੀਕ ਹੈ ਜੀ।
ਚੱਕੋ ਜੀ, ਇਹਨੂੰ ਕਰੋ ਮਿਕਸ ਹੁਣ, ਠੀਕ ਹੈ ਜੀ। ਹਲਵਾ ਰੈਡੀ ਹੋ ਗਿਆ। ਜਿਨ੍ਹਾਂ ਲਈ ਹਲਵਾ ਹੈ ਤੇ ਜਿਨ੍ਹਾਂ ਲਈ ਪੇਠਾ ਹੈ, ਉਹਨਾਂ ਲਈ ਪੇਠਾ ਰੈਡੀ ਹੋ ਜੂ ਸਮਝ ਲਓ। ਤੇ ਟੇਸਟੀ ਬਹੁਤ ਲੱਗਦਾ ਐਵੇਂ। ਇਹ ਭੜਥਾ ਟਾਈਪ ਬਣ ਜਾਂਦਾ, ਮਤਲਬ ਇਹ ਭੜਥਾ ਨਹੀਂ ਬਣਾਉਂਦੇ ਆਪਾਂ। ਥੋੜਾ ਜਿਹਾ ਮੈਸ਼ ਕਰ ਲਓ ਇਹਨੂੰ ਹਲਕਾ ਹਲਕਾ ਤੁਸੀਂ ਖੜਾ ਜਿਹਾ। ਵੈਸੇ ਜਾਂ ਜੇ ਖੜਾ ਖੜਾ ਖਾਣਾ ਤਾਂ ਤੁਸੀਂ ਇਹਦਾ ਛਿੱਲੜ ਦੇ ਸਣੇ ਬਣਾਓ ਜੇਕਰ ਖੜਾ ਖੜਾ ਖਾਣਾ। ਜੇ ਤੁਸੀਂ ਇਸ ਤਰ੍ਹਾਂ ਭੜਥੇ ਵਾਂਗੂ ਖਾਣਾ ਤਾਂ ਤੁਹਾਨੂੰ ਥੋੜਾ ਜਿਹਾ ਮੈਸ਼ ਕਰਨਾ ਪਊਗਾ, ਠੀਕ ਹੈ? ਫਿਰ ਭੜਥੇ ਵਾਂਗੂ ਟੇਸਟੀ ਲੱਗਦਾ। ਲਓ ਜੀ, ਤੇ ਬਹੁਤ ਟੇਸਟੀ ਬਣਿਆ। ਦੇਖੋ, ਮਾੜਾ ਜਿਹਾ ਬਣ ਗਿਆ ਜਮਾਂ ਹੀ। ਜਿਹੜੀ ਸਬਜ਼ੀ ਸਵਾਦ ਬਣਦੀ ਹੈ ਨਾ, ਉਹ ਹਮੇਸ਼ਾ ਮਾੜੀ ਜਿਹੀ ਰਹਿ ਜਾਂਦੀ ਹੈ। ਲਓ ਜੀ, ਹੁਣ ਇਹਦੇ 'ਚ ਇੱਕ ਚੀਜ਼ ਹੋਰ ਪਾਣੀ ਆਪਾਂ, ਉਹ ਲੈ ਕੇ ਆਉਣੀ ਮੈਂ, ਠੀਕ ਹੈ ਜੀ। ਲਓ ਜੀ, ਲਾਸਟ ਤੇ ਇਹਦੇ ਵਿੱਚ ਤੁਸੀਂ ਚਾਹੇ ਖੰਡ ਪਾ ਲਓ ਤੇ ਚਾਹੇ ਗੁੜ ਪਾ ਲਓ। ਵੈਸੇ ਤਾਂ ਗੁੜ ਗੁੜ ਵਧੀਆ ਰਹਿੰਦਾ ਤੇ ਪਰ ਆਪਣਾ ਗੁੜ ਨਾ ਅੱਜ ਫਿਨਿਸ਼ ਹੋਇਆ ਪਿਆ ਹੈਗਾ ਤੇ ਇਸ ਕਰਕੇ ਮੈਂ ਖੰਡ ਪਾਤੀ, ਪਰ ਪਾਉਣੀ ਜ਼ਰੂਰੀ ਹੁੰਦੀ, ਚਾਹੇ ਖੰਡ ਪਾ ਲਓ ਚਾਹੇ ਗੁੜ ਪਾ ਲਓ। ਉਹਦੇ ਨਾਲ ਨਾ ਟੇਸਟ ਥੋੜਾ ਜਿਹਾ ਜ਼ਿਆਦਾ, ਭੜਥਾ ਜਿਹੜਾ ਟੇਸਟੀ ਬਣ ਜਾਂਦਾ ਪੇਠੇ ਦਾ। ਦੇਖੋ, ਜਮਾਂ ਭੜਥੇ ਵਾਂਗੂ ਬਣਿਆ ਨਾ, ਦੇਖੋ। ਲਓ ਜੀ, ਸਬਜ਼ੀ ਬਣ ਕੇ ਬਿਲਕੁਲ ਰੈਡੀ ਆਪਣੀ। ਪੇਠੇ ਦਾ ਭੜਥਾ ਬਿਲਕੁਲ ਤਿਆਰ ਹੈ।
ਤੇ ਲਓ ਜੀ, ਸਬਜ਼ੀ ਆਪਣੀ ਮੈਂ ਦੇਖਾਂ ਇੱਧਰ, ਸਬਜ਼ੀ ਆਪਣੀ ਬਿਲਕੁਲ ਜਿਹੜਾ ਭੜਥਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਪਹਿਲਾਂ ਜਦੋਂ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਹਸਬੈਂਡ ਨਾ ਪਰ ਆ ਖਾਂਦੇ ਨਹੀਂ ਹੁੰਦੇ ਸੀ ਪੇਠਾ, ਤੇ ਨਾ ਹੀ ਮੰਮੀ ਹਰੀ ਬਹੁਤ ਘੱਟ ਕਹਿੰਦੇ ਬਣਾਉਂਦੇ ਹੁੰਦੇ ਸੀ ਅਸੀਂ। ਤੇ ਹੁਣ ਜਦੋਂ ਬਣਾਈਦਾ ਹੁਣ ਤੇ ਇੰਨਾ ਕੁ ਟੇਸਟੀ ਬਣਦਾ ਕਿ ਖੁਸ਼ ਹੋ ਕੇ ਖਾਂਦੇ ਨੇ ਹੁਣ ਉਹ ਵੀ, ਹਸਬੈਂਡ ਵੀ। ਤੇ ਮੈਂ ਨਾ ਦੇਖਦੀ ਸੀ, ਵੈਸੇ ਤਾਂ ਮੈਂ ਰੋਜ਼ ਹੀ ਆਪਾਂ ਕਰਦੇ ਹਾਂ। ਕੱਲ ਨਾ ਉੱਪਰੋਂ ਉੱਪਰੋਂ ਮੰਮੀ ਨੇ ਆਹ ਚੀਜ਼ਾਂ ਸਾਰੇ ਕਲੀਨ ਕੀਤੀਆਂ ਸੀ। ਵੈਸੇ ਤਾਂ ਕੱਲ ਮੋਟੀ ਮੈਂ ਖਾ ਡੀਪ ਕਲੀਨਿੰਗ ਜੀ ਕਰਦੇ ਪਈ ਸੀ ਮੰਮੀ, ਮੈਂ ਕੱਲ ਕੋਈ ਹੋਰ ਕੰਮ ਤੇ ਸੀ।
ਬਟ ਮੈਂ ਡੀਪ ਕਲੀਨਿੰਗ ਕੱਲ ਮੰਮੀ ਨੇ ਨਾ ਉੱਪਰ ਉੱਪਰੋਂ ਸਾਰੀ ਡੀਪ ਕਲੀਨਿੰਗ ਕਰਤੀ ਸੀ। ਹੁਣ ਨਾ ਪਤਾ ਕੀ, ਰੇਤ ਹੀ ਬਹੁਤ ਹੁੰਦਾ ਸਾਰਾ ਦਿਨ, ਭਾਵੇਂ ਤੁਸੀਂ ਕੱਪੜਾ ਚੱਕ ਕੇ ਲੱਗੇ ਰਹੋ ਤੇ ਪਰ ਜਿਹੜੀ ਆ ਧੂੜ ਮਿੱਟੀ, ਹੁਣ ਤਾਂ ਪਿੰਡਾਂ 'ਚ ਤਾਂ ਬੁਰੇ ਹਾਲ ਆ। ਹੁਣ ਮੈਂ ਤੁਹਾਨੂੰ ਵਿਖਾਉਣੀ ਆ, ਇੱਕ ਮਿੰਟ ਰੁਕ ਜਾਓ। ਤੇ ਨਾ ਬਾਹਰ ਪਤਾ ਨਹੀਂ ਐ ਧੂੰਆਂ ਕਾਲਾ ਕਾਲਾ ਉੱਡਿਆ ਫਿਰਦਾ, ਜਿਵੇਂ ਅੱਗ ਲੱਗੀ ਹੁੰਦੀ ਨਾ, ਇਸ ਤਰ੍ਹਾਂ ਹੋਇਆ ਪਿਆ, ਜਿਵੇਂ ਵੈਸੇ ਵੀ ਲਾ ਦਿੰਦੇ ਅੱਗ, ਤੁਹਾਨੂੰ ਪਤਾ ਵਾ ਖੇਤਾਂ ਵਾਲੇ ਤਾਂ ਫਿਰ। ਦੇਖੋ ਕਿੰਨੀ ਕਿੰਨੀ ਮਿੱਟੀ ਚੜੀ ਪਈ ਆ, ਕੀ ਬੰਦਾ ਕਰੂਗਾ? ਬਾਹਲੀ ਮਿੱਟੀ ਚੜੀ ਪਈ ਆ ਸੱਚੀ ਦੱਸਾਂ। ਬਾਹਰ ਬਾਹਰ ਆ ਗਈ ਨਾ ਰਸੋਈ। ਅੰਦਰ ਤਾਂ ਤੁਹਾਨੂੰ ਪਤਾ ਕੰਮ ਨਹੀਂ ਕਰਦੇ, ਬਟ ਸਮਾਨ ਸਾਰਾ ਆਪਣਾ ਅੰਦਰ ਹੀ ਹੁੰਦਾ ਤੁਹਾਨੂੰ ਪਤਾ। ਸੋ ਇਸ ਕਰਕੇ ਸਲੈਬ 'ਚ ਓਨੀ ਮਿੱਟੀ ਚੜੀ ਹੁੰਦੀ ਹੈ ਜਿੰਨੇ ਦੀ ਮਰਜ਼ੀ ਮਾਰ ਲਓ। ਸਾਰਾ ਦਿਨ ਹੀ ਕੱਪੜਾ ਜੱਤ ਮਾਰੀ ਜਾਈਦਾ ਨਾ ਸਲੈਬਾਂ ਤੇ ਤੇ ਪਰ ਜਿਹੜਾ ਕਹਿੰਦੇ ਹੁੰਦੇ ਨਾ, ਜਿੰਨਾ ਚਿਰ ਤੂੜੀਆਂ ਤੱਪੇ ਬਣਦੇ ਬੁਰੇ ਹੀ ਹਾਲ ਆ। ਲਓ ਜੀ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਟਾਈਮ ਤਾਂ ਹੋਇਆ ਨੀਗਾ, ਬਸ ਰਹਿੰਦੀ ਆ ਆਪਣੀ ਇਕੱਲੀ ਧੂਪ ਬੱਤੀ ਤੇ ਰੋਟੀ ਰਹਿੰਦੀ ਆ। ਸਬਜ਼ੀ ਆਪਣੀ ਬਣ ਗਈ, ਪਾਣੀ ਪੀਂਦੇ ਹਾਂ। ਹਰੇਕ ਦਾ ਰੂਟੀਨ ਘਰ ਦਾ ਅਲੱਗ-ਅਲੱਗ ਹੁੰਦਾ, ਕੋਈ ਜਲਦੀ ਖਾਂਦਾ ਰੋਟੀ, ਕੋਈ ਲੇਟ ਖਾਂਦਾ। ਬਟ ਆਪਾਂ ਜਿਹੜੀ ਰੋਟੀ ਤੁਹਾਨੂੰ ਪਤਾ ਆਲਵੇਜ਼ ਹੀ ਜਲਦੀ ਖਾਂਦੇ ਹਾਂ, ਕਦੇ ਕਦੇ ਜਿਵੇਂ ਉਦਣ ਬਹੁਤ ਹਾਸਾ ਆਇਆ ਮੈਨੂੰ ਉਦਣ, ਜਿਹੜਾ ਵਲੌਗ ਤੁਸੀਂ ਸ਼ਾਇਦ ਕੱਲ੍ਹ ਕੇ ਪਰਸੋਂ ਪਰਸੋਂ ਦੇਖਿਆ ਹੋਊਗਾ। ਰੋਟੀ ਦਾ ਕੀ ਹੋਇਆ, ਮੈਨੂੰ ਸਬਜ਼ੀ ਦਾ ਯਾਦ ਹੀ ਨਾ ਕਿ ਮੈਂ ਨਾ ਮੈਂ ਤਾਂ ਬਾਜ਼ਾਰ ਘੁੰਮ ਕੇ ਆਈ ਹਾਂ ਤੇ ਅੱਜ ਮੈਂ ਸਬਜ਼ੀ ਬਣਾਈ ਨਹੀਂ ਦੁਪਹਿਰੇ ਕੋਈ ਲੰਚ ਦੇ ਵਿੱਚ। ਲੰਚ ਵਿੱਚ ਮੈਂ ਕੀ ਕੀਤਾ, ਚਟਨੀ ਕੁੱਟੀ ਸੀ ਨਾਨੀ ਜੀ ਨੇ ਦਹੀਂ ਦੇ ਨਾਲ, ਚਟਨੀ ਦੇ ਨਾਲ ਦੋ ਫੁਲਕੇ ਖਾ ਲਏ ਮੈਂ ਦੁਪਹਿਰੇ ਲੰਚ ਦੇ ਵਿੱਚ। ਅੱਗੇ ਮੈਂ ਲੰਚ ਵਿੱਚ ਸਬਜ਼ੀ ਕੰਪਲਸਰੀ ਹੁੰਦੀ ਲੈਣੀ ਹੈ ਨਾ, ਤੇ ਬਣਾਈ ਨਹੀਂ ਮੈਂ। ਮੈਨੂੰ ਬਹੁਤ ਹਾਸਾ ਆਇਆ, ਮੈਂ ਕਿਹਾ ਮਨਾ ਕੀ ਹੋ ਗਿਆ ਮੇਰੇ ਨਾਲ ਕਿ ਰੋਟੀ ਸਬਜ਼ੀ ਨਹੀਂ ਬਣਾਈ। ਫਿਰ ਦਬਾ ਦਬ ਉਧਰੋਂ ਨਾਨੀ ਲੱਗੇ ਉੱਥੇ ਚਟਨੀ ਕੁੱਟਣ ਤੇ ਮੈਂ ਲੱਗੀ ਦਵਾ ਦਵ ਕਰਨਾ।
ਤੇ ਫਿਰ ਮੈਂ ਲੱਗੀ ਦਵਾ ਦਵ ਸਬਜ਼ੀ ਧਰਨ, ਸਬਜ਼ੀ ਧਰ ਕੇ ਦਾਲ ਧਰੀ, ਕਿਉਂਕਿ ਸਬਜ਼ੀ ਤੇ ਤੁਹਾਨੂੰ ਪਤਾ ਟਾਈਮ ਲੱਗਣਾ ਸੀ। ਤੇ ਮਿੰਟ ਮਾਰੇ, ਮੈਂ ਕਿਹਾ ਮੂੰਗੀ ਮਸਰੀ ਜਿੰਦਾਬਾਦ ਮਣਾ, ਸਭ ਤੋਂ ਜਲਦੀ ਬਣ ਜਾਂਦੀ ਆ। ਦਵਾ ਦਮ ਇੱਕ ਪਾਸੇ ਮੂੰਗੀ ਮਸਰੀ ਧਰੀ ਤੇ ਚੜਾ ਕੇ ਤੇ ਦੂਜੇ ਪਾਸੇ ਮੈਂ ਰੋਟੀ ਲਾਈ, ਤੇ ਉਦੋਂ ਤਾਂ ਬਾਹਲੇ ਕੰਮ ਲੇਟ ਹੋ ਗਏ। ਫਿਰ ਮੈਨੂੰ ਛਿੱਕਾਂ ਲੱਗ ਗਈਆਂ। ਫਿਰ ਨਾਨੀ ਜੀ ਆਏ ਅੰਦਰ, ਗੱਲਾਂ ਬਾਤਾਂ ਕੀਤੀਆਂ ਸੀ। ਗੱਲਾਂ ਬਾਤਾਂ ਕਰਕੇ ਫਿਰ ਅਸੀਂ ਭਾਈ ਸੋ ਗਏ ਦੁੱਧ ਪੀ ਕੇ।
ਜੀ ਅੱਜ ਦਾ ਮੇਰਾ ਵਿਚਾਰ ਆਪਾਂ ਵਲੌਗ ਦੇ ਇੱਥੇ ਕਰਦੇ ਐਂਡ। ਤੇ ਅੱਜ ਦਾ ਮੇਰਾ ਵਿਚਾਰ ਹੈਗਾ ਕਿ ਨੀਅਤ ਸਾਫ਼ ਤੇ ਮਕਸਦ ਸਹੀ ਹੋਵੇ ਤਾਂ ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਦਦ ਜ਼ਰੂਰ ਕਰਦਾ ਹੈ। ਅੱਜ ਦਾ ਇਹ ਮੇਰਾ ਵਿਚਾਰ ਹੈ, ਸੋ ਗੌਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।